ਪਰ ਇੰਨੀ ਟੇਪ ਹਿੱਟ ਦਿੱਤੀ, ਹਨੀ ਸਿੰਘ ਹੁਣਾਂ ਮਿਊਜ਼ਿਕ ਦਿੱਤਾ, ਗੌਰਵ ਤ੍ਰੇਹਨ ਨਾਲ ਇੰਟਰੋਡਿਊਸ ਕੀਤਾ, ਫਿਰ Dolly Singh ਗਵਾਚੀ ਕਿਉਂ?
ਹਾਂਜੀ। ਨਹੀਂ, ਗਵਾਚ ਮੈਂ ਇਸ ਲਈ ਗਈ ਕਿ ਮੈਂ ਲਾਈਫ 'ਚ ਬੜੀਆਂ ਗਲਤੀਆਂ ਕਰ ਲਈਆਂ
<laughs> ਸਭ ਹਾਂ, ਵਿਆਹ ਕਰਾ ਲਿਆ।
ਜਦੋਂ ਮੈਂ ਹਿੱਟ ਹੋਈ, ਹੈ ਨਾ।
ਗਲਤੀ ਤੇ ਇਹ ਹੁੰਦੀ ਨਾ ਜੀ, ਛੇਤੀ ਛੇਤੀ ਵਿਆਹ ਕਰਾ ਲਿਆ, ਛੇਤੀ ਉਮਰੇ ਵਿਆਹ ਕਰਾ ਲਿਆ।
ਗਲਤੀ, ਹਾਂਜੀ, ਇਹੀ ਜਦੋਂ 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 ਦੇਖੋ ਬੰਦਾ ਨਾ ਘਰਦਿਆਂ ਦੀ ਨਹੀਂ ਨਾ ਸੁਣਦਾ, ਹੈ ਨਾ, ਤੇ ਉਹ ਫਿਰ ਬੰਦਾ ਬੱਚਾ ਜਿਹੜਾ ਨਾ ਉਹ ਗਲਤੀਆਂ ਕਰਦਾ ਜਾਂਦਾ, ਗਲਤੀਆਂ ਕਰਦਾ ਜਾਂਦਾ।
ਹੂੰ
ਫਿਰ ਵਿਆਹ ਕਰਵਾ ਲਿਆ, ਵਿਆਹ ਕਰਵਾ ਕੇ ਪਹਿਲੇ ਤਾਂ ਹਸਬੈਂਡ ਨੇ ਕਿਹਾ ਕਿ ਮੈਂ ਗਾਉਣ ਹੀ ਨਹੀਂ ਦੇਣਾ, ਠੀਕ ਹੈ, ਕਿ ਮੈਂ ਇਸ ਤਰ੍ਹਾਂ ਇੱਧਰ ਉੱਧਰ ਜਾਣ ਹੀ ਨਹੀਂ ਦੇਣਾ।
ਹੂੰ ਉਹ ਅੱਛਾ ਅੱਛਾ। ਹੂੰ ਹੂੰ
ਪਰ ਮੈਂ ਵਿਆਹ ਇਸ ਲਈ ਕਰਾਇਆ ਸੀ ਕਿ ਇਕੱਲੀ ਲੇਡੀ ਲਈ ਨਾ ਇੱਕ ਬਾਹਰ ਨਿਕਲਣਾ ਲੋਕਾਂ ਦੇ ਵਿੱਚ ਬੜਾ ਔਖਾ ਹੁੰਦਾ ਹੈ, ਅਤੇ ਤੁਸੀਂ ਰਿਸਪੈਕਟ ਨਾਲ ਜਾਂਦੇ ਹੋ ਜਿੱਥੇ ਜਾਂਦੇ ਹੋ।
ਬਿਲਕੁਲ ਬਿਲਕੁਲ। ਹੂੰ
ਮੈਂ ਇਸ ਸੋਚ ਨਾਲ ਕਰਵਾਇਆ ਸੀ। ਫਿਰ ਉਸ ਤੋਂ ਬਾਅਦ ਹੌਲੀ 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 ਬੇ ਇੱਕ ਬੇਟੀ ਹੋਈ, ਫਿਰ ਹਸਬੈਂਡ ਨੂੰ ਬੇਟਾ ਵੀ ਚਾਹੀਦਾ ਸੀ, ਫਿਰ ਦੂਜੀ ਫਿਰ ਹੋਈ, ਫਿਰ ਪਤਾ ਵੀ ਸੀ ਕਿ ਬੇਟੀ ਹੋਣੀ ਹੈ, ਬਟ ਫਿਰ ਮੈਨੂੰ ਹੋਸਪਿਟਲ ਜਿੱਦਣ ਲਾਸਟ ਮੈਂ ਹੋਸਪਿਟਲ ਜਾਣਾ ਸੀ, ਬਸ ਅਜੇ ਮੈਂ ਬੈੱਡ 'ਤੇ ਪਈ ਹਾਂ, ਮੈਨੂੰ ਇੰਨਾ ਹੀ ਕਹਿ ਤਾ, ਡੋਲੀ ਬੇਟਾ ਹੋਣਾ ਚਾਹੀਦਾ ਹੈ। ਫਿਰ ਮੈਂ ਕਿਹਾ ਮੈਂ ਕਿਹਾ ਤੁਹਾਨੂੰ ਤਾਂ ਪਤਾ ਹੈ ਕਿ ਆਪਣੀ ਬੇਟੀ ਹੋਣੀ ਆ, ਫਿਰ ਬੇਟਾ ਕਿੱਥੋਂ ਹੋ ਜਾਊਗਾ? ਬਸ ਮੈਂ ਉੱਥੇ, ਉਹ ਮੇਰੀ ਫਰੈਂਡ ਸੀ ਇੱਕ ਹੋਰ, ਉਹ ਮੇਰੇ ਕੋਲ ਰਹੀ ਹੈ। ਬਸ ਇਹ ਸਾਰੀਆਂ ਪ੍ਰੋਬਲਮਸ ਕਰਕੇ ਨਾ ਮੈਂ ਬਾਰਾਂ ਸਾਲ ਜਿਹੜੇ ਕੱਢੇ ਆ। ਫਿਰ ਉਸ ਤੋਂ ਬਾਅਦ ਜਿਹੜਾ ਮੇਰਾ ਬਾਰਾਂ ਸਾਲ ਬੜਾ ਵੱਡਾ ਗੈਪ ਹੁੰਦਾ ਹੈ, ਹੈ ਨਾ, ਬਸ ਇਹੀ ਚੀਜ਼ਾਂ ਛੁਪਾਉਂਦੀ ਰਹੀ, ਛੁਪਾਉਂਦੀ ਰਹੀ, ਛੁਪਾਉਂਦੀ ਰਹੀ, ਅਤੇ ਉਹ ਲਾਈਫ ਤੁਹਾਨੂੰ ਪਤਾ ਹੈ ਦੋ ਸਾਲ ਵਿੱਚ ਹੀ ਅੱਜ ਕੱਲ੍ਹ ਕਿਸੇ ਨੂੰ ਕੋਈ ਯਾਦ ਨਹੀਂ ਰਹਿੰਦਾ।
ਬਹੁਤ ਵੱਡਾ, ਬਹੁਤ ਵੱਡਾ। ਹਾਂ ਹਾਂ, ਬਿਲਕੁਲ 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 ਬਿਲਕੁਲ। ਹੂੰ ਅਭੀ ਲੋ।
ਹਾਂ, ਬਸ ਫਿਰ ਉਸ ਤੋਂ ਬਾਅਦ ਮੈਂ ਆਪਣੀ ਦੋਨੋਂ ਬੇਟੀਆਂ ਦੀ ਆਪੇ ਕੇਅਰ ਕੀਤੀ, ਮੈਂ ਫਾਦਰ ਕੋਲ ਜਾਣ ਹੀ ਨਹੀਂ ਦਿੱਤੀ।
ਹੂੰ
ਅੰਦਰ ਅੰਦਰ ਕੀ ਕਿਸੇ ਨੂੰ ਪ੍ਰੋਬਲਮ ਹੁੰਦੀ ਆ, ਮੈਂ ਜਿਸ ਤਰ੍ਹਾਂ ਤੁਹਾਡੇ ਨਾਲ ਸੀ ਆ ਆ ਗੱਲਬਾਤ ਕਰਨ ਤੋਂ ਪਹਿਲੇ ਅਸੀਂ ਗੱਲ ਕਰ ਰਹੇ ਸੀ ਕਿ ਕਿਸੇ ਦੇ ਕੀ ਪ੍ਰੋਬਲਮ ਹੁੰਦੀ ਆ। ਆ ਇੰਟਰਵਿਊਜ਼ ਤਾਂ ਹੀ ਹੁੰਦੀਆਂ ਜਿਹਦੇ ਵਿੱਚ ਸਾਰੇ ਖੁੱਲ੍ਹ ਕੇ ਬੋਲ ਸਕਦੇ ਆ ਕਿ ਕੀ ਇੰਟਰਨਲ ਪ੍ਰੋਬਲਮ ਹੁੰਦੀ ਆ, ਕੀ ਪਿੱਛੇ ਚੱਲਦਾ ਹੁੰਦਾ ਆ, ਕਿ ਅਸੀਂ ਨਹੀਂ ਲੋਕਾਂ ਨੂੰ।
ਸਾਰੇ ਖੁੱਲ ਗਏ।
ਹੁਣ ਮੈਨੂੰ ਸਾਰੇ ਲੋਕੀ ਕਹਿੰਦੇ ਤੁਹਾਡਾ ਇੰਨਾ ਗੈਪ ਕਿਉਂ ਆ ਗਿਆ, ਗੈਪ ਕਿਉਂ ਆ ਗਿਆ? ਪਹਿਲੇ ਤਾਂ ਮੈਂ ਨਹੀਂ ਸੀ ਬੋਲਦੀ ਹੁੰਦੀ ਕੁਛ, ਠੀਕ ਹੈ, ਬਟ ਜੋ ਅਸੀਂ ਹੈਗੇ ਹਾਂ ਅਸੀਂ ਉਸ ਚੀਜ਼ ਤੋਂ ਨਾ ਛੁਪਾਈਏ।
ਹੂੰ
ਲੋਕਾਂ ਨੂੰ ਸਾਡੇ ਪ੍ਰੋਪਰ ਪਤਾ ਹੋਣਾ ਚਾਹੀਦਾ ਹੈ, ਸਾਡੇ ਬਾਰੇ ਪਤਾ। ਜੇ ਅਸੀਂ ਆਰਟਿਸਟ ਹਾਂ, ਅਸੀਂ ਆਰਟਿਸਟ ਹਾਂ, ਹੈ ਨਾ, ਕਲਾਕਾਰ ਹਾਂ, ਲੋਕਾਂ ਨੂੰ ਸਟੇਜ 'ਤੇ ਹਸਾਉਂਦੇ ਵੀ ਹਾਂ। ਇਸ ਤਰ੍ਹਾਂ ਦੇ ਗਾਣੇ ਹੁੰਦੇ ਆ ਕਿ ਲੋਕ ਰੋ ਵੀ ਪੈਂਦੇ ਆ, ਹੈ ਨਾ, ਇਮੋਸ਼ਨਲ ਹੋ ਜਾਂਦੇ ਆ, ਅਤੇ ਲੋਕਾਂ ਨੂੰ ਸਾਡੀ ਪਿਓਰਟੀ ਪਤਾ ਹੋਣੀ ਚਾਹੀਦੀ ਹੈ ਕਿ ਅਸੀਂ ਕੀ ਹੈਗੇ ਹਾਂ।
ਹੂੰ
ਜੇ ਮੇਰਾ ਬਾਰਾਂ ਸਾਲ ਗੈਪ, ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਬਾਰਾਂ ਸਾਲ ਹਸਬੈਂਡ ਨਸ਼ਾ ਕਰਦੇ ਹੁੰਦੇ ਸੀ, ਮੈਂ ਬਾਰਾਂ ਸਾਲ ਬੜੀ ਕੁੱਟ ਖਾਧੀ ਹੈ, ਠੀਕ ਹੈ।
ਫਿਰ ਬੜੇ ਜੁਝਾਰੂ ਨਿਕਲੇ ਤੁਸੀਂ। ਹੂੰ ਪਰ ਇਹ ਵੀ ਇੱਕ ਸ਼ੇਰ ਵਾਲਾ ਕੰਮ ਹੁੰਦਾ ਨਾ, ਤੁਸੀਂ ਇੰਨੇ ਸੰਘਰਸ਼ ਦੇ ਵਿੱਚੋਂ ਨਿਕਲ ਕੇ ਫਿਰ ਖੜੇ ਕੀਤੇ, ਦੋ ਧੀਆਂ ਨੂੰ ਪੜ੍ਹਾ ਰਹੇ ਨਾ, ਮੈਨੂੰ ਲੱਗਦਾ ਕਿ ਇਸ ਤੋਂ ਵੱਡੇ ਤਾਂ ਕੋਈ ਬੰਦਾ ਵੀ ਨਹੀਂ ਕੰਮ ਕਰ ਸਕਦਾ ਜਿੰਨਾ ਜਿਹੜਾ ਤੁਸੀਂ ਕੰਮ ਕੀਤਾ ਹੈਗਾ ਨਾ।
ਪਰ ਰੱਬ ਨੇ ਹਿੰਮਤ ਦਿੱਤੀ।
ਹਾਂ, ਰੱਬ ਹਿੰਮਤ ਤੇ ਵੀ ਨਾ ਜੀ, ਹਿੰਮਤੇ ਖੁਦਾ ਨਾ ਜੀ ਕਰਕੇ ਨਾ ਜੀ, ਇਹ ਤੇ ਹਿੰਮਤ ਇਹਦੇ ਨਾਲ ਆ। ਕੋਈ ਗੱਲ ਨਹੀਂ ਜੀ, ਤਗੜੇ ਹੋ ਭੈਣ, ਜ਼ਿੰਦਗੀ ਦੇ ਚੱਲਦੀ ਰਹਿੰਦੀ ਹੈਗੀ ਨਾ, ਫਿਰ ਕੀ ਹੋ ਗਿਆ ਨਾ ਜੀ, ਇਹਦੇ ਚੱਲਦੀ ਰਹਿੰਦੇ ਜ਼ਿੰਦਗੀ ਦਾ ਹਿੱਸਾ।
ਸੋ ਇਸ ਕਰਕੇ ਨਾ ਬਸ ਕਿ ਲੋਕਾਂ ਨੂੰ ਤੁਹਾਡੇ ਬਾਰੇ ਪਤਾ ਹੋਣਾ ਚਾਹੀਦਾ ਨਾ।
ਹਾਂ
ਅਸੀਂ ਇਹ ਨਹੀਂ ਕਿ ਹਾਂ ਇੰਟਰਵਿਊ 'ਚ ਹੱਸ ਲਿਆ, ਗਾ ਲਿਆ ਜਾਂ ਕਰ ਲਿਆ।
ਅੱਛਾ, ਦੇਖ ਲਓ ਕਿ ਜਿੰਨੇ ਵੀ ਸਿੰਗਰ ਨਾ, ਅਸੀਂ ਤਾਂ ਉਹਨਾਂ ਨੂੰ ਸਟੇਜ 'ਤੇ ਐਜ ਏ ਐਂਟਰਟੇਨਰ ਦੇ ਤੌਰ 'ਤੇ ਦੇ ਦੇ, ਕਦੀ ਉਹਨਾਂ ਦੇ ਦੁੱਖ ਨਹੀਂ ਸੁਣਿਆ ਕਿ ਉਹ ਕਿੰਨੇ ਕਿੰਨੇ ਗਮਾਂ ਦੇ ਵਿੱਚ, ਕਿੰਨੇ ਦੁੱਖਾਂ ਦੇ ਵਿੱਚ ਨਾ।
ਹਾਂਜੀ, ਉਹਨਾਂ ਦੇ ਦੁੱਖ ਨੇ ਬਿਲਕੁਲ। ਕਈ ਵਾਰੀ ਅਸੀਂ ਘਰ ਤੋਂ ਬੜੇ ਪਰੇਸ਼ਾਨ ਹੁੰਦੇ ਹਾਂ, ਪਰ ਅਸੀਂ ਲੋਕਾਂ ਨੂੰ ਹਸਾਉਂਦੇ ਹਾਂ, ਲੋਕਾਂ ਨਾਲ ਗੱਲਾਂ ਕਰਦੇ ਹਾਂ, ਲੋਕਾਂ ਨੂੰ ਗਾ ਆਪਣੀ ਗਾਇਕੀ ਦੇ ਨਾਲ ਨਚਾਉਂਦੇ ਵੀ ਹਾਂ, ਹੈ ਨਾ।
ਹਾਂ, ਗੱਲ ਕਰ ਹੂੰ
ਫਿਰ ਜਦੋਂ ਅਸੀਂ ਉਸ ਮਾਹੌਲ ਤੋਂ ਫੇਰ ਨਿਕਲਦੇ ਹਾਂ, ਫਿਰ ਅਸੀਂ ਉਸੇ ਮਾਹੌਲ 'ਚ ਚਲੇ ਜਾਂਦੇ ਹਾਂ।
ਮਤਲਬ ਅਸੀਂ ਤੇ ਜਿਹੜੇ ਮੰਨ ਲਓ ਜਿਹੜੇ ਤੁਸੀਂ ਪਰਫਾਰਮਰ ਲੋਕ, ਅਸੀਂ ਤੇ ਤੁਹਾਡੀ ਜ਼ਿੰਦਗੀ ਤੇ ਕਦੇ ਝਾਤੀ ਨਹੀਂ ਮਾਰਦੇ ਵੀ ਕਿੰਨੇ ਦੁੱਖਾਂ 'ਚ ਹੋਊਗਾ ਬੰਦਾ, ਕਿਹੜੇ ਸੰਘਰਸ਼।
ਝਾਤੀ ਨਹੀਂ ਮਾਰਦੇ। ਹਾਂ, ਪਰ ਤੁਸੀਂ ਤੁਸੀਂ ਸਾਰੇ ਹੀ ਅੰਦਰਲੀਆਂ ਗੱਲਾਂ ਕੱਢ ਕੇ ਲੈ ਕੇ ਆਉਂਦੇ ਹੋ।
ਹੂੰ ਇਹ ਹੁੰਦਾ ਪਿੱਛੇ ਜਿਹੇ ਨੇ ਆਏ ਨੇ ਅਨਮੋਲ ਵਿਰਕ ਆਏ ਸੀ ਨੇ, ਉਹ ਵੀ ਕਾਫੀ ਉਹਨਾਂ ਦੇ ਗਾਣੇ ਰਹੇ ਜੀ, ਤੇ ਕਹਿੰਦੇ ਕਿ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੇਰੀ ਬੁਕਿੰਗ ਸੀ ਉੱਦਣ, ਤੇ ਜਿਨ੍ਹਾਂ ਨੇ ਬੁਕਿੰਗ ਕਰਵਾਈ ਤੇ ਉਹਨਾਂ ਨੇ ਮੇਰੇ ਕੋਲ ਸਾਲ ਪਹਿਲਾਂ ਅਨਾਉਂਸਮੈਂਟ ਕਰਵਾਈ ਸੀ ਕਿ ਮੈਂ ਮੇਰੇ ਜਿਹੜੇ ਬੰਦੇ ਨੇ ਕਰਵਾਇਆ ਕਿ ਮੇਰੇ ਪੁੱਤ ਹੋਵੇ ਜਾਂ ਨਿਆਣਾ ਹੋਵੇ ਤੇ ਫਿਰ ਮੈਂ ਅਨਮੋਲ ਵਿਰਕ ਦਾ ਪ੍ਰੋਗਰਾਮ ਲਵਾਵਾਂਗਾ, ਕਿਸੇ ਜਠੇਰੇ ਦੀ ਜਗ੍ਹਾ ਹੋਊਗੀ ਜਾਂ ਕਿਤੇ ਪੀਰ ਪੈਗੰਬਰ ਦੀ ਜਗ੍ਹਾ ਹੋਏਗੀ।
ਅੱਛਾ। ਅੱਛਾ, ਓਕੇ। ਹਾਂ ਹਾਂ, ਲਵਾਵਾਂਗਾ। ਹਾਂ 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 ਹਾਂ
ਸਾਲ ਬਾਅਦ ਨਿਆਣਾ ਹੋ ਜਾਂਦਾ, ਅਖਾੜਾ ਬੁੱਕ ਹੋ ਜਾਂਦਾ ਉਸੇ ਦਾ, ਤੇ ਉੱਦਣ ਉਹਦੇ ਭਰਾ ਦੀ ਡੈਥ ਹੋ ਗਈ, ਤੇ ਫਿਰ ਵੀ ਕਹਿੰਦੇ ਆ ਕੇ ਮੈਨੂੰ ਗਾਉਣਾ ਪਿਆ ਹੈਗਾ।
ਹਾਂ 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 ਹਾਂ, ਪਰ ਉਹ ਉਹ ਹੀ ਨੇ। ਹਾਂ,
ਤੇ ਮੈਂ ਕਹਿੰਦੇ ਕਿਵੇਂ ਗਾਇਆ ਜਾਂ ਕਿਸ ਤਰ੍ਹਾਂ, ਕਹਿੰਦੇ ਸਾਡੇ ਤੇ ਕੋਈ ਦੁੱਖ ਫਰੋਲਦਾ ਨਹੀਂ ਹੈਗਾ ਨਾ।
ਹੂੰ, ਕਿਸ ਤਰ੍ਹਾਂ?
ਹੂੰ
ਸੋ ਕਲਾਕਾਰਾਂ ਦੇ ਪਿੱਛੇ ਦੁੱਖ ਵੀ ਬੜੇ ਹੁੰਦੇ, ਬੜੇ ਘਰਾਂ ਦੀਆਂ, ਖਾਸ ਕਰ ਜੇ ਅਸੀਂ ਹੁਣ ਕਹੀਏ ਨਾ ਕਿ ਹਾਂ ਜਿਹੜੀਆਂ ਕੁੜੀਆਂ ਹੈ ਜਾਂ ਲੇਡੀਜ਼ ਆ, ਅੱਜ ਕੱਲ੍ਹ ਬੜੀਆਂ ਉਹ ਹੋ ਚੁੱਕੀਆਂ ਆ, ਮਤਲਬ ਹੁਣ ਤੇ ਮੋਡਰਨ ਮਾਡਰਨ ਜਾਂ ਮੋਢੇ ਨਾਲ ਮੋਢਾ, ਪਰ ਇਸ ਤਰ੍ਹਾਂ ਅਜੇ ਵੀ ਨਹੀਂ ਹੈਗਾ, ਅਜੇ ਨਹੀਂ ਆ।
ਮਾਡਰਨ ਜਾਂ ਗਾਂਹ ਵਧੋ, ਮੋਢੇ ਨਾਲ ਮੋਢਾ ਜੋੜ ਕੇ। ਬਿਲਕੁਲ ਬਿਲਕੁਲ ਨਹੀਂ ਹੈ ਜੀ,
ਉਹ ਲੋਕਾਂ ਦੀ ਸੋਚ ਨਹੀਂ ਬਦਲ ਸਕਦੀ
ਨਹੀਂ ਖਾਸ ਕਰਕੇ ਇਸ ਖਿੱਤੇ ਦੇ ਵਿੱਚ ਨਾ, ਮਤਲਬ ਇੰਡੀਆ ਦੇ ਵਿੱਚ ਲਾ ਲਓ, ਇਸ ਲਾ ਲਓ ਜੀ ਕਹਿੰਦੇ ਜਿੱਥੇ ਮਰਦ ਪ੍ਰਧਾਨ ਸਮਾਜ ਹੈ ਨਾ ਜੀ।
ਇਸ ਖੇਤਰ ਕਿਤੇ ਵੀ। ਹਾਂਜੀ, ਹਾਂ, ਨਹੀਂ ਨਹੀਂ, ਬਿਲਕੁਲ ਨਹੀਂ ਬਦਲ ਸਕਦੀ।
ਹੂੰ ਹੂੰ ਨਹੀਂ ਉਹੀ ਚੱਕਰ ਆ ਗਿਆ ਨਾ, ਜੋ ਆਪਾਂ ਗੱਲ ਕਰ ਰਹੇ ਸੀ ਕਿ ਇੱਧਰੋਂ ਇੱਕ ਜਨਾਨੀ ਚੱਲ ਗਈ ਅਠਤਾਲੀ ਸਾਲ ਦੀ, ਜੇ ਇੱਧਰੋਂ ਕੋਈ ਮੁੰਡਾ ਜਾ ਕੇ ਉੱਧਰੋਂ ਕੁੜੀ ਕਹਿਣਾ ਕਮਾਲ ਹੋ ਗਈ ਜੀ, ਲਾਹੌਰ ਦੀ ਨਾ ਹਨਾ।
ਹੂੰ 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 ਕੁੜੀ, ਹਾਂ, ਬਹੁਤ ਵਧੀਆ ਕੀਤਾ ਕਿ ਮੁਸਲਮਾਨ ਕੁੜੀ ਲੈਂਦੀ ਹੈ ਕਿ ਆਪਣੇ 'ਚ ਉਹ ਆਪਣੇ ਉਹਦੇ ਵਿੱਚ ਬਰਾਦਰੀ 'ਚ।
ਹਾਂ ਹਾਂ, ਵੀ ਲਾਹੌਰ ਤੋਂ ਵਿਆਹ ਕੇ ਲਿਆਂਦੀ ਜੀ ਨਾ, ਗਾ ਫਿਰ ਫਿਰ ਗਾਣਾ ਵੀ ਬਣ ਜਾਣਾ ਸੀ ਨਾ।
ਹਾਂ, ਫੇਰ ਫੇਰ ਬੜ ਬੜ ਫਿਰ ਗਾਣੇ ਵੀ ਲਿਖੀ ਜਾਣੇ ਸੀ।
ਹਾਂ, ਉਹ ਗਾਣਾ ਵੀ ਨਾ ਵੀ ਜੇ ਹੁੰਦਾ ਇਕੱਠਾ ਤੇ ਲਾਹੌਰ ਬਰਾਤ ਜ- ਬਰਾਤ ਲੈ ਕੇ ਜਾਂਦੇ, ਜੰਜਾਂ ਲੈ ਕੇ ਜਾਂਦੇ ਨਾ, ਫਿਰ ਗਾਣਾ ਵੀ ਬਣ ਜਾਣਾ ਕਹਿੰਦੇ। ਹੂੰ। ਤੇ ਫਿਰ ਹੁਣ ਤੁਸੀਂ ਆਪਣੀ ਗੱਡੀ ਫਿਰ ਹੌਲੀ ਹੌਲੀ ਲੀਹ ਤੇ ਚਾੜਨ ਦੀ ਕੋਸ਼ਿਸ਼ ਕਰ ਰਹੇ ਹੋ।
ਹਾਂਜੀ, ਕੋਸ਼ਿਸ਼ ਕਰਨੀ ਹੈ, ਹਾਂਜੀ।
ਅੱਛਾ, ਜਿ- ਜਿੱਦਾਂ ਪੁਰਾਣੇ ਸਿੰਗਰ ਮੰਨ ਲਓ ਜਦੋਂ ਜਦੋਂ ਤੁਹਾਡੀਆਂ ਟੇਪਾਂ ਆਈਆਂ ਸੀ ਤੇ ਉਦੋਂ ਤੋਂ ਬੈਠ ਕੇ ਮੈਂ ਤੁਸੀਂ ਜ਼ਿਕਰ ਕਰ ਰਹੇ, ਗੁਰਦਾਸ ਮਾਨ ਸਾਹਿਬ ਵੀ ਕੇਵਲ ਮਿਲ ਜਾਂਦੇ ਹੁੰਦੇ ਸੀ।
ਆ ਅਸੀਂ ਜਦੋਂ ਕੈਟਰੈਕਟ 'ਚ ਹੁੰਦੇ ਸੀ ਨਾ, ਸਾਰੇ ਆਰਟਿਸਟ ਹੁੰਦੇ ਸੀ ਤੇ ਨਾਲ ਕਦੀ ਹੰਸ ਰਾਜ ਹੰਸ ਭਾਜੀ ਨੇ, ਸਰਦੂਲ ਭਾਜੀ, ਅ, ਗੁਰਦਾਸ ਮਾਨ ਭਾਜੀ, ਸਾਰੇ, ਕਿਉਂਕਿ ਉਹਨਾਂ ਦਾ ਗੌਰਵ ਭਾਜੀ ਨਾਲ ਬਹੁਤ ਪਿਆਰ ਸੀ ਤੇ ਭਾਜੀ ਨੇ ਸਾਰਾ ਕਹਿਣਾ ਕਿ ਆ ਤੁਸੀਂ ਆਹ ਆਪਾਂ ਨਵੇਂ ਗਾਣੇ ਕੀਤੇ, ਤੁਸੀਂ ਸੁਣੋ ਕਿੱਦਾਂ ਦੇ ਲੱਗਦੇ।
ਅੱਛਾ ਜੀ।
ਤੇ ਉੱਥੇ ਬੜਾ ਵਧੀਆ ਮਾਹੌਲ ਹੁੰਦਾ ਸੀ, ਬਹੁਤ ਵਧੀਆ। ਕੈਟਰੈਕਟ 'ਚ ਬਹੁਤ ਰਿਸਪੈਕਟ ਮਿਲੀ।
ਅੱਛਾ, ਉਹ ਵੀ ਗਾਣੇ ਜਿਹੜੇ ਤੁਹਾਡੇ ਗਾਣੇ ਆਏ ਸੀ ਸਾਰੇ, ਮਤਲਬ ਸਰਦੂਲ ਜੀ, ਹੰਸ ਜੀ, ਗੁਰਦਾਸ ਜੀ ਨੇ ਸੁਣੇ ਹੈਗੇ?
ਹਾਂਜੀ। ਸਾਰੇ। ਹਾਂਜੀ ਹਾਂਜੀ, ਸਾਰੇ।
ਅੱਛਾ ਅੱਛਾ, ਔਰ ਉਹਨਾਂ ਦੇ ਸਾਹਮਣੇ ਤੁਸੀਂ ਉੱਥੇ ਬੈਠ ਕੇ ਰਿਹਰਸਲ ਕਰਦੇ, ਗਾਉਂਦੇ ਰਹੇ?
ਰਿਹਰਸਲ ਕਰਨੀ, ਹਾਂਜੀ, ਜਾਂ ਗਾਣੇ ਫਾਈਨਲ ਹੋਣੇ ਕਿ ਆ ਗਾਣਾ ਕੀਤਾ ਹੈ।
ਅੱਛਾ,
ਪਰ ਉਦੋਂ ਤੁਹਾਨੂੰ ਪਤਾ ਹੈ ਆ ਸੋਸ਼ਲ ਮੀਡੀਆ ਦਾ ਟਾਈਮ ਨਹੀਂ ਸੀ, ਨਾ ਫੋਨ ਸੀਗੇ ਇੰਨੇ। ਫੋਨ ਮੇਰੇ ਕੋਲ ਤੇ ਨਹੀਂ ਸੀ, ਬਾਕੀ ਚਲੋ ਫੋਨ ਨਹੀਂ ਸੀ ਕਿ ਅਸੀਂ ਆਰਟਿਸਟ ਬੈਠੇ ਆ ਤੇ ਫਟਾਫਟ ਫੋਟੋਆਂ ਖਿੱਚ ਲਈਏ ਜਾਂ ਹੁਣ ਕੋਈ ਵੀ ਗੈਟ ਟੂਗੇਦਰ ਜਾਂ ਵੀਡੀਓ ਬਣਾ ਲਈਏ, ਇਸ ਤਰ੍ਹਾਂ ਕਰ ਲਈਏ। ਬੜੀ ਸਿੰਪਲ ਜੀ ਲਾਈਫ ਸੀਗੀ।
ਅੱਛਾ, ਉਦੋਂ ਟੈਲੀਫੋਨ ਵੀ ਨਹੀਂ ਹੈਗਾ ਸੀ?
ਨਹੀਂ, ਨਹੀਂ ਸੀ।
ਟੈਲੀਫੋਨ ਕਦੋਂ ਲਿਆ ਪਹਿਲੇ?
ਮੈਂ ਫੋਨ ਲਿਆ ਆਪਣਾ ਜਦੋਂ ਮੇਰੀ ਪਹਿਲੀ ਐਲਬਮ ਆਈ ਆ, ਔਰ ਉਹ ਵੀ ਉਸ ਤੋਂ ਬਾਅਦ ਦੋ ਹਜ਼ਾਰ ਤਿੰਨ ਦੇ ਵਿੱਚ ਮੈਂ ਫੋਨ ਲਿਆ।
ਅੱਛਾ ਜੀ।
ਹਾਂਜੀ।
ਉਹ ਲਿਆ ਵੀ ਮੈਂ ਮੋਟਰੋਲਾ ਨਾ, ਮੋਟਰੋਲਾ ਦਾ?
ਉਦੋਂ ਵੀ ਮੋਟਰੋਲਾ ਦਾ ਹੀ ਸੀ ਸ਼ਾਇਦ ਕਿ ਨੋਕੀਆ ਦਾ ਫੋਨ ਸੀ।
ਨੋਕੀਆ ਜਾਂ ਮੋਟਰੋਲਾ ਸ਼ਾਇਦ, ਹਾਂਜੀ।
ਹਾਂ। ਫਿਰ ਉਹਦੇ ਵਿੱਚ ਇੱਕ ਕਾਲਿੰਗ ਸੀ ਕਿ ਤੁਸੀਂ ਕਿੰਨੇ ਮਿੰਟ, ਇੱਕ ਮਿੰਟ ਗੱਲ ਕਰੋਗੇ ਤੇ ਦਸ ਰੁਪਏ ਲੱਗਣੇ।
ਹਾਂ, ਇਦਾਂ ਦਾ ਹੀ। ਸੁਣਨ ਲੱਗੇ ਪੈਸੇ ਲੱਗਦੇ ਸੀ।
ਤੇ ਉਹ ਵੀ ਬਸ ਫੋਨ ਹੱਥ 'ਚ ਸੀ, ਫੋਨ ਫੋਨ ਅਸੀਂ ਕੱਢ
ਵੀ ਸੁਣਨ ਦੇ ਵੀ ਪੈਸੇ ਲੱਗਣੇ ਹੈਗੇ ਆ।
ਸੁਣਨ ਦੇ ਵੀ ਪੈਸੇ ਔਰ ਕਰਨ ਦੇ ਵੀ ਪੈਸੇ।
ਉਹ ਦਿਖਾਵੇ ਵਾਸਤੇ ਹੈ ਜਾਂ emergency?
ਬਸ ਦਿਖਾਵੇ, ਹਾਂ, ਕਿ ਜੇ ਘਰੋਂ ਫੋਨ ਆਵੇ ਤੇ ਚਲੋ ਸੁਣ ਲਓ।
ਵੀ ਹਾਂ ਵੀ ਓਕੇ ਓਕੇ ਠੀਕ ਹੈ, ਪਹੁੰਚ ਗਏ।
ਪਹੁੰਚ ਗਏ।
ਉਹ ਕਿਸੇ ਨੇ ਨਾ ਪਤਾ ਨਹੀਂ ਅਸਲੀਅਤ ਆ ਜਾਂ ਵੈਸੇ ਚੁਟਕਲਾ ਬਣਾ ਦਿੱਤਾ ਨਾ, ਕਹਿੰਦੇ ਇੱਥੋਂ ਇੱਕ ਭਰਾ ਨ- ਇੱਕ ਅਮਰੀਕਾ ਰਹਿੰਦਾ ਸੀ ਨਾ, ਇਧਰੋਂ ਕਾਲ ਕੀਤੀ ਉਦੋਂ ਵੀ ਅਮਰੀਕਾ ਕਾਲ ਕਰਨੀ ਹੁਣ ਪੰਜਾਹ ਸੱਠ ਰੁਪਈਏ ਦੀ ਇੱਕ ਹੋਣੀ ਤੀਹ ਸੇ, ਕਹਿੰਦਾ ਬੀਬੀ ਚਾੜਦੀ ਹੈ, ਬੀਬੀ ਲਾ ਲਈ।
ਹੂੰ ਹੂੰ। ਹੂੰ। ਅੱਛਾ, ਬਸ ਇਹੀ ਦੋ ਵਰਡਸ।
ਟੱਕ। ਤੇ ਤੁਹਾਡਾ ਵੀ ਵੀ
ਤੇ ਸਪੈਸ਼ਲ ਬਾਹਰ ਕਾਲ ਕਰਨੀ ਤੇ ਸਪੈਸ਼ਲ ਉੱਥੇ ਜਾਣਾ ਪੈਂਦਾ ਸੀ ਕੈਫੇ ਤੇ।
ਹਾਂ, ਬੁਕਿੰਗ ਕਰ ਕਰਨੀ ਪੈਂਦੀ ਸੀ ਨਾ ਜੀ।
ਹਾਂਜੀ, ਹਾਂ ਹਾਂ ਹਾਂ।
ਅੱਛਾ, ਤੁਸੀਂ ਕਹਿ ਰਹੇ ਕਿ ਮੈਂ ਕਿਹਾ ਗੱਡੀ ਜੋਗੇ ਕਦੋਂ ਹੋਏ ਫਿਰ? ਗੱਡੀ ਕਦੋਂ ਲਈ ਸੀ? ਪਹਿਲਾਂ ਤਾਂ ਬੱਸਾਂ ਤੇ ਹੀ ਕ- ਕਹ ਲਓ ਮਿਹਨਤ ਕਰਦੇ ਧੱਕੇ ਖਾਂਦੇ ਰਹੋ, ਇਹ ਕਹਿ ਲਓ ਨਾ ਜੀ।
ਗੱਡੀ ਬਸ ਹੌਲੀ ਹੌਲੀ ਹੁਣ ਗੱਡੀ ਹੈਗੀ।
ਪਰ ਜੇ ਮੈਂ ਤੁਹਾਨੂੰ ਦੱਸਾਂ ਕਿ ਮੈਨੂੰ ਜ਼ਿਆਦਾ ਉਹ ਨਹੀਂ ਆ, ਸ਼ੌਂਕ ਨਹੀਂ ਹੈ ਕਿ ਮੇਰੇ ਕੋਲ ਵੱਡੀ ਗੱਡੀ ਹੋਣੀ ਚਾਹੀਦੀ ਹੈ, ਹਨਾ।
ਹੂੰ ਹੂੰ ਹੂੰ
ਮੈਂ ਬੱਚਿਆਂ ਨੂੰ ਵੀ ਕਹਿੰਦੀ ਹੁੰਦੀ ਹਾਂ, ਬੇਟਾ ਗੱਡੀ ਹੈਗੀ ਹੈ ਨਾ, ਚਾਹੇ ਤੁਸੀਂ ਲਗਜ਼ਰੀ ਗੱਡੀ 'ਚ ਬਹਿ ਜਾਓ, ਤੁਸੀਂ ਬੀ ਐਮ ਡਬਲਿਊ 'ਤੇ ਬਹਿ ਜਾਓ, ਚਾਹੇ ਇਹਦੇ 'ਤੇ ਬਹਿ ਜਾਓ, ਠੀਕ ਹੈ, ਸਕੂਨ ਹੋਣਾ ਚਾਹੀਦਾ ਹੈ, ਠੀਕ ਹੈ।
ਹੂੰ ਹੂੰ ਸਕੂਨ ਹੋਣਾ ਚਾਹੀਦਾ। ਹੂੰ ਹੂੰ
ਤੇ ਇਸ ਕਰਕੇ ਆਪਣੀ ਲਾਈਫ ਨੂੰ ਬੜੀ ਸਕੂਨ ਦੇ ਵਿੱਚ ਰੱਖੋ, ਬੜਾ ਪੇਸ਼ੈਂਸ ਰੱਖੋ, ਹਰ ਚੀਜ਼ ਆਊਗੀ। ਪਰ ਜੇ ਮੰਨ ਲਓ ਸਾਡੇ ਕੋਲ ਬੀ ਐਮ ਡਬਲਿਊ ਵੀ ਹੁੰਦੀ, ਫਿਰ ਅਸੀਂ ਹੋਰ ਸੋਚਦੇ ਕਿ ਸਾਡੇ ਤੋਂ ਇਸ ਤੋਂ ਵੀ ਵਧੀਆ ਹੋਣੀ ਚਾਹੀਦੀ ਸੀ।
ਹੂੰ
ਬੰਦਾ ਤੇ ਕਦੀ ਰੱਜਦਾ ਹੀ ਨਹੀਂ ਹੈ।
ਮਤਲਬ ਤੁਹਾਡੀ ਜਿਹੜੀ ਸਿੰਪਲੀਸਿਟੀ ਜਾਂ ਸੰਤੁਸ਼ਟੀ, ਇਹੋ ਹੀ ਤੁਹਾਡੀ ਅਮੀਰੀ ਹੈ।
ਬਿਲਕੁਲ, ਹਾਂਜੀ।
ਜ਼ਿਆਦਾ ਚਾਅ ਚੂ ਨਹੀਂ ਹੈਗੇ ਨਾ, ਤੇ ਜੋ ਰੱਬ ਨੇ ਦਿੱਤਾ ਠੀਕ।
ਜ਼ਿਆਦਾ ਨਹੀਂ, ਜ਼ਿਆਦਾ ਨਹੀਂ। ਇੱਕ ਹੁੰਦਾ ਹੈ ਕਿ ਹਾਂ ਅਸੀਂ ਚਾਅ ਵੀ ਬੰਦਾ ਉੱਥੇ ਪੂਰੇ ਕਰਦਾ ਜਿੱਥੇ ਕੋਈ ਹੋਵੇ ਕਿ ਹਾਂ ਇੱਥੇ ਅਸੀਂ ਚਾਅ ਕਰਕੇ ਵਿਖਾਉਣੇ ਆ ਜਾਂ ਕਿ ਅਸੀਂ ਤਿੰਨਾਂ ਮਾਵਾਂ ਧੀਆਂ ਨੇ ਕੋਈ ਨਹੀਂ, ਮਤਲਬ ਸਕੂਨ ਨਾਲ ਅਸੀਂ ਖਾ ਰਹੇ ਹਾਂ, ਸਕੂਨ ਨਾਲ ਪੀ ਰਹੇ ਹਾਂ, ਰਹਿ ਰਹੇ ਹਾਂ, ਹੈ ਨਾ, ਕਿਸੇ ਦੀ ਕੋਈ ਟੈਨਸ਼ਨ ਨਹੀਂ ਆ।
ਬਿਲਕੁਲ ਜੀ,
ਤੇ ਇਸ ਕਰਕੇ ਇਸ ਤੋਂ ਵਧੀਆ ਲਾਈਫ ਹੈ ਹੀ ਨਹੀਂ।
ਇਹ ਤਾਂ ਸਭ ਤੋਂ ਵਧੀਆ ਹੂੰ ਫਕੀਰੀ ਜਾਂ ਫਕਰਾਂ ਵਰਗੀ ਲਾਈਫ, ਇਹਦੇ ਨਜ਼ਾਰੇ ਕਿੱਥੇ ਹੈਗੇ ਨੇ।
ਹੋਰ ਹਾਂ, ਬਾਬਾ ਜੀ ਨੇ ਸਕੂਨ ਦਿੱਤਾ ਹੈ ਨਾ। ਹਾਂਜੀ, ਹਾਂ ਹਾਂ ਹਾਂ।
ਤੇ ਹੁਣ ਜਿਹੜਾ ਵਾ ਮਾਵਾਂ ਧੀਆਂ ਵੈਸੇ ਘਰ ਹੀ ਗਾਉਂਦੀਆਂ ਕਿ ਕੋਈ ਆਉਣ ਵਾਲੇ ਸਮੇਂ 'ਚ ਸਾਨੂੰ ਗਾਣਾ ਵੀ ਮਿਲੂਗਾ?
ਨਹੀਂ ਨਹੀਂ, ਅਸੀਂ ਕਰਾਂਗੇ ਗਾਵਾਂ, ਮਾਵਾਂ ਧੀਆਂ ਗਾਣਾ ਕਰਾਂਗੇ।
ਮਾਵਾਂ ਧੀਆਂ ਗਾਣਾ ਕਰੋਗੇ, ਛੇਤੀ ਕਰੋਗੇ?
ਹਾਂਜੀ ਹਾਂ, ਹਾਂਜੀ ਹਾਂ ਹਾਂ ਹਾਂ।
ਇਸੇ ਕੰਪਨੀ 'ਚ ਹੀ ਕਰੋਗੇ ਕਿ ਨਹੀਂ ਕੋਈ ਹੋਰ ਕੰਪਨੀ 'ਚ?
ਤੇ ਕੈਟਰਿਚ ਨਹੀਂ, ਕੰਪਨੀ ਦਾ ਤੇ ਅਜੇ ਪਤਾ ਨਹੀਂ, ਪਹਿਲੇ ਅਸੀਂ ਮਿਊਜ਼ਿਕ ਕਰਵਾ ਕੇ ਫਿਰ ਅਸੀਂ ਗਾਣਾ ਕਰਾਂਗੇ, ਫਿਰ ਦੇਖੋ ਕਿਸ ਕੰਪਨੀ 'ਚ।
ਕੈਟਰਿਕ ਹੈ।
ਅੱਜ ਕੱਲ੍ਹ ਤੁਹਾਨੂੰ ਪਤਾ ਹਰ ਸਿੰਗਰ ਨੇ, ਹਰ ਆਰਟਿਸਟ ਨੇ ਆਪਣੀਆਂ ਹੀ ਕੰਪਨੀਆਂ ਸਟਾਰਟ ਕੀਤੀਆਂ।
ਹਾਂ, ਆਪਣੀਆਂ ਕਰ ਲਈਆਂ ਜੀ ਜੀ ਹਾਂ, ਆਪਣੇ YouTube channel ਖੋਲ੍ਹ ਲਏ।
ਹਾਂਜੀ ਬਿਲਕੁਲ, ਹਾਂਜੀ ਹਾਂ।
ਹਾਂ।